ਤਾਜ਼ਾ ਘਟਨਾ ਵਿੱਚ ਚੋਰਾਂ ਨੇ ਗੁਰਦਾਸਪੁਰ ਪਠਾਨਕੋਟ ਜੀਟੀ ਰੋਡ ਤੇ ਦਾਣਾ ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਸਥਿਤ ਵੈਦ ਆਟੋਜ਼ ਤੋਂ ਲੱਖਾਂ ਦਾ ਕੀਮਤੀ ਸਮਾਨ, ਜਿਨ੍ਹਾਂ ਵਿੱਚ ਬੈਟਰੀ ਅਤੇ ਈ ਰਿਕਸ਼ਾ ਦੀਆਂ ਮੋਟਰਾਂ ਵੀ ਸ਼ਾਮਿਲ ਹਨ, ਚੋਰੀ ਕਰ ਲਿਆ। ਚੋਰਾਂ ਨੇ ਇਸ ਘਟਨਾ ਨੂੰ ਏਜੰਸੀ ਦੇ ਪਿਛਲੇ ਪਾਸੇ ਸਥਿਤ ਵਰਕਸ਼ਾਪ ਦੀ ਦੀਵਾਰ ਟੱਪ ਕੇ ਅਤੇ ਦੀਵਾਰ ਦੇ ਨਾਲ ਲੱਗੀ ਕੰਟੀਲੀ ਤਾਰ ਨੂੰ ਕੱਟ ਕੇ ਅੰਜਾਮ ਦਿੱਤਾ ਹੈ। ਦੋ ਚੋਰ ਚੋਰੀ ਕਰਦੇ ਸਮੇਂ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਏ ਸਨ। ਹਾਲਾਂਕਿ ਅਜੇ ਤੱਕ ਉਹਨਾਂ ਦੀ ਪਛਾਣ ਨਹੀਂ ਹੋ ਸਕੀ ਹੈ। ਮਾਲਕ ਨੇ ਘਟਨਾ ਦੀ ਸੂਚਨਾ ਅਤੇ ਸੀਸੀਟੀਵੀ ਫੁਟੇਜ ਪੁਲਿਸ ਨੂੰ ਦੇ ਦਿੱਤੀ ਹੈ। ਵੈਦ ਆਟੋਜ਼ ਦੇ ਕਰਮਚਾਰੀ ਨੇ ਦੱਸਿਆ ਕਿ ਵੈਦ ਆਟੋਜ਼ ਟਰੈਕਟਰਾਂ ਅਤੇ ਈ ਰਿਕਸ਼ਾ ਦੀ ਏਜੰਸੀ ਹੈ ਤੇ ਕੁਝ ਸਮਾਂ ਪਹਿਲਾਂ ਉਹਨਾਂ ਨੇ ਈ ਬਾਈਕ ਦਾ ਕੰਮ ਵੀ ਸ਼ੁਰੂ ਕੀਤਾ ਹੈ। ਬੀਤੀ ਰਾਤ ਨੂੰ ਚੋਰ ਉਹਨਾਂ ਦੇ ਸ਼ੋਰੂਮ ਦੇ ਪਿੱਛੇ ਵਰਕਸ਼ਾਪ ਵਿੱਚ ਕੰਧ ਟੱਪ ਕੇ ਅਤੇ ਕੰਟੀਲੀ ਤਾਰ ਕੱਟ ਕੇ ਦਾਖਲ ਹੋਏ ਅਤੇ ਸੱਤ ਬੈਟਰੀਆਂ, ਤਿੰਨ ਵੱਡੀਆਂ ਝੋਨੇ ਦੀਆਂ ਮਸ਼ੀਨਾਂ ਦੀਆਂ ਪੱਖੇ ਵਾਲੀਆਂ ਮੋਟਰਾਂ ਅਤੇ ਅਠਾਰਾਂ ਈਸਵੀ ਰਿਕਸ਼ਾ ਦੀਆਂ ਮੋਟਰਾਂ ਚੋਰੀ ਕਰਕੇ ਲੈ ਗਏ। ਉਹਨਾਂ ਅੱਗੇ ਕਿਹਾ ਕਿ ਕੁਝ ਦਿਨ ਪਹਿਲਾਂ ਚੋਰਾਂ ਨੇ ਉਹਨਾਂ ਦੀ ਵਰਕਸ਼ਾਪ ਤੋਂ ਕੀਮਤੀ ਤਾਰਾਂ ਵੀ ਚੋਰੀ ਕਰ ਲਈਆਂ ਸਨ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ ਸੀ ਕਿਉਂਕਿ ਉਸ ਵੇਲੇ ਕੈਮਰਿਆਂ ਵਿੱਚ ਕੁਝ ਨਹੀਂ ਆਇਆ ਸੀ, ਪਰ ਬੀਤੀ ਰਾਤ ਦੀ ਚੋਰੀ ਉਹਨਾਂ ਦੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਦੋ ਚੋਰ ਸਮਾਨ ਚੋਰੀ ਕਰਦੇ ਨਜ਼ਰ ਆ ਰਹੇ ਹਨ, ਪਰ ਜ਼ਾਹਰ ਤੌਰ ਤੇ ਇੰਨਾ ਭਾਰੀ ਸਮਾਨ ਉਹ ਬਿਨਾਂ ਕਿਸੇ ਗੱਡੀ ਤੋਂ ਨਹੀਂ ਲੈ ਕੇ ਜਾ ਸਕਦੇ, ਇਸ ਲਈ ਬਾਹਰ ਵੀ ਉਹਨਾਂ ਦੇ ਸਾਥੀ ਖੜੇ ਹੋਣਗੇ। ਉਸਨੇ ਦੱਸਿਆ ਕਿ ਉਹਨਾਂ ਨੇ ਘਟਨਾ ਦੀ ਸੂਚਨਾ ਅਤੇ ਸੀਸੀਟੀਵੀ, ਜਿਸ ਵਿੱਚ ਚੋਰ ਸਾਫ਼ ਨਜ਼ਰ ਆ ਰਹੇ ਹਨ, ਪੁਲਿਸ ਨੂੰ ਦੇ ਦਿੱਤੀ ਹੈ।
ਸਰ ਜੀ, ਸਾਡੀ ਏਜੰਸੀ ਹੈ ਜੀ ਵੈਦ ਆਟੋਜ਼ ਤੇ ਪੁਰਾਣੀ ਅਸੀਂ ਟਰੈਕ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀ ਫਰਗੂਸਨ ਟਰੈਕਟਰਾਂ ਦੀ ਏਜੰਸੀ ਹੈ।
ਹੂੰ
ਨਾਲ ਹੁਣ ਆਪਾਂ electric e rickshaw and two wheeler, ਮਤਲਬ ਸਕੂਟੀਆਂ ਜਿਹੜੀਆਂ ਉਹ ਰੱਖੀਆਂ ਜੀ, ਉਹ ਸੇ ਸੇਲ ਪਰਚੇਜ ਕਰਦੇ ਜੀ ਨਵਾਂ।
ਕੀ ਗੱਲ ਹੋਈ?
ਗੱਲ ਸੋ ਬਸ ਕੱਲ ਸਰ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜੀ ਰਹੇ ਇੱਧਰ, ਸਾਰਾ ਕੰਮ ਮੁੰਡੇ ਕਰਦੇ ਰਹੇ, ਵੇਚਦੇ ਰਹੇ ਤੇ ਪੰਜ ਸਾਢੇ ਪੰਜ ਛੇ ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ਕਲੋਜ਼ ਕਰਕੇ ਗਏ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਤੇ ਰਾਤੀ ਹੁਣ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਸਾਡਾ ਕਾਫੀ ਪਿੱਛੋਂ ਸਮਾਨ ਜਿਹੜਾ ਚੋਰੀ ਹੋ ਚੁੱਕਾ ਸੀ।
ਕੀ ਕੀ ਸਮਾਨ ਸੀ?
ਤੇ ਜੀ ਕੁਛ ਤੇ ਛੇ ਸੱਤ ਬੈਟਰੀਆਂ ਸੀ ਜੀ ਵੱਡੀਆਂ, ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ, ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮਤਲਬ ਮੰਡੀ ਦੇ ਵਿੱਚ ਪੱਖਾ ਯੂਜ਼ ਕਰਦੇ ਆ ਝੋਨਾ ਦੀ ਸਲਾਈ ਵਾਸਤੇ, ਉਹਦੀਆਂ ਮੋਟਰਾਂ ਸੀਗੀਆਂ ਜੀ। ਹੋਰ ਵੀ ਨਿੱਕਾ ਮੋਟਾ ਕਾਫੀ ਸਮਾਨ ਸੀ, ਕੋਈ ਤਾਰਾਂ ਤੂਰਾਂ ਦਾ, ਮਤਲਬ ਲਗਭਗ ਦੋ ਤੋਂ ਢਾਈ ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ।
ਇਹ ਸੀਸੀਟੀਵੀ ਵੀ ਲੱਗੇ ਆ, ਕਿੱਦਾਂ ਕੈਮਰੇ 'ਚ ਕਿੰਨੇ ਜਣੇ ਆਏ ਔਰ ਕਿੰਨੇ ਲੱਗਦਾ ਕਿ ਲੋਕ ਸੀ?
ਸਰ, ਸੀਸੀ ਕੈਮਰੇ 'ਚ ਤਾਂ ਚਲੋ ਦੋ ਹੀ ਆਏ ਆ, ਪਰ ਬੰਦੇ ਵੱਧ ਲੱਗਦੇ ਆ ਜੀ, ਕੋਈ ਉਹਨਾਂ ਕੋਲ ਸਾਧਨ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਅਹ, ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ, ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ, ਭਾਰੀਆਂ ਸੀ, ਉਹ ਇੱਕ ਦੋ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ।
ਹਮ।
ਉਹ ਜ਼ਿਆਦਾ ਤੋਂ ਜ਼ਿਆਦਾ ਹੋਰ ਵੀ ਹੋ ਸਕਦੇ ਬੰਦੇ, ਚਾਰ ਪੰਜ ਬੰਦੇ ਹੋ ਸਕਦੇ ਆ।
ਕੋਈ ਨਾ ਕੋਈ ਵਹੀਕਲ, ਗੱਡੀ ਲਿਆਏ ਹੋਣਗੇ।
ਬਿਲਕੁਲ ਬਿਲਕੁਲ ਜੀ, ਕੋਈ ਵਹੀਕਲ ਤੇ ਹੀ ਜਾ ਸਕਦਾ, ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ, ਉਹ ਵਹੀਕਲ ਤੇ ਹੀ ਜਾ ਸਕਦਾ, ਇਦਾਂ ਨਹੀਂ ਜਾ ਸਕਦਾ।
ਅੰਦਰ ਕਿੱਦਾਂ ਵੜੇ ਸੀ?
ਉਹ ਸਰ ਕੰਧ ਟੱਪ ਕੇ ਜੀ, ਤਾਰ ਲੱਗੀ ਹੋਈ ਆ ਬਕਾਇਦਾ, ਕੰਧ ਟੱਪ ਕੇ ਤੋਂ ਤਾਰ।
ਕੰਟੀਲੀ ਤਾਰ ਲੱਗੀ ਹੈ, ਉਹਨੂੰ ਕੱਟ ਕੇ ਆ।
ਹਾਂਜੀ, ਕੱਟ ਕੇ ਅੰਦਰ ਐਂਟਰੀ ਕੀਤੀ ਹੈ ਉਹਨਾਂ ਨੇ।
ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਹਾਂ, ਅਸੀਂ ਬਸ ਇਹੀ ਮੰਨਦੇ ਸਾਨੂੰ ਇਨਸਾਫ ਮਿਲੇ, ਜਿਹੜੇ ਚੋਰ ਆ ਉਹਨਾਂ ਤੇ ਸਖ਼ਤ ਲੱਭੇ ਜਾਣ ਤੇ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਏ।
ਪੁਲਿਸ ਨੂੰ ਇਨਫਾਰਮ ਕਰ ਦਿੱਤਾ?
ਹਾਂਜੀ ਹਾਂਜੀ, ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ ਜੀ।
ਪਹਿਲੇ ਵੀ ਕੋਈ ਏਦਾਂ ਦੀ ਘਟਨਾ ਹੋਈ ਹੈ?
ਹਾਂ, ਪਹਿਲੇ ਇੱਕ ਵਾਰੀ ਹੋਈ ਹੈ ਜੀ, ਦਸ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਸਾਡੀਆਂ ਤਾਰਾਂ ਤੂਰਾਂ ਜੀ, ਉਹ ਵੀ ਪੁਰਾਣਾ ਪੁਰਾਣਾ ਸਮਾਨ ਸੀਗਾ, ਉਹ ਚੋਰੀ ਹੋਇਆ ਸੀ। ਚਲੋ ਅਸੀਂ ਉਦੋਂ ਥੋੜਾ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਹੀ ਤੇ ਅਸੀਂ ਉਹਨਾਂ ਬਹੁਤਾ ਲਾਈਟਲੀ ਰਿਪੋਰਟ ਦਰਜ ਵਗੈਰਾ ਨਹੀਂ ਕਰਾਈ। ਤੇ ਚਲੋ ਆਪਣੇ ਲੈਵਲ ਤੇ ਅਸੀਂ ਚਲੋ ਕੈਮਰੇ ਕੂਮਰੇ ਚੈੱਕ ਕੀਤੇ, ਪਰ ਚਲੋ ਸਾਨੂੰ ਕੋਈ ਦੱਸਿਆ ਨਹੀਂ। ਹਾਂ, ਰਿਕਾਰਡ- ਇਹਦੇ ਵਿੱਚ ਤੇ ਸਾਫ਼ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਏ ਜੀ, ਬੰਦੇ ਦੋ ਆਏ ਆ।
ਲੱਗਦਾ ਕਿ ਉਹੀ ਚੋਰ ਹੋਣਗੇ ਪਹਿਲੇ ਵਾਲੇ?
ਹਾਂ ਬਿਲਕੁਲ ਜੀ, ਉਹੀ ਚੋਰ ਹੋਣਗੇ ਜੀ, ਕਿਉਂਕਿ ਉਹਨਾਂ ਨੂੰ ਭੇਤ ਆ, ਉਹਨਾਂ ਨੇ ਅੱਗੇ ਵੀ ਚੋਰੀ ਕੀਤੀ ਆ, ਫਿਰ ਉਹੀ ਹੋ ਸਕਦੇ ਨੇ।
ਕੈਮਰੇ 'ਚ ਨਜ਼ਰ ਆ ਰਹੇ, ਲੇਕਿਨ ਇਹ, ਅਹ, ਕੁਝ ਦੇਰ ਬਾਅਦ ਉਹਨਾਂ ਵੱਲੋਂ ਕੈਮਰਾ ਅਹ, ਦੂਸਰੇ ਪਾਸੇ ਵੀ ਕਰ ਦਿੱਤਾ ਗਿਆ।
ਹਾਂਜੀ ਹਾਂਜੀ, ਬਾਅਦ ਚ ਕੀਤਾ ਗਿਆ ਜੀ ਇਹ। ਪਹਿਲਾਂ ਉਹਨਾਂ ਨੇ ਕੀਤਾ, ਆਪਣੇ ਵੱਲੋਂ ਕੋਸ਼ਿਸ਼ ਕੀਤੀ ਉਹਨਾਂ ਸਾਈਡ, ਪਰ ਫਿਰ ਵੀ ਵਿੱਚ ਜਿਹੜੇ ਦੋ ਬੰਦੇ ਵਿੱਚ ਆ ਗਏ ਆ ਜੀ।
ਤੇ ਪੁਲਿਸ ਵਾਲੇ ਕੀ ਕਹਿੰਦੇ ਹੁਣ? ਰਿਪੋਰਟ ਕਰ ਲਈ ਸਰ?
ਬਸ ਪੁਲਿਸ ਵਾਲੇ, ਹਾਂਜੀ ਹਾਂਜੀ, ਹੁਣੇ ਫਿਲਹਾਲ ਜੇ ਦੇ ਕੇ ਆਏ ਰਿਪੋਰਟ, ਦੇਖੋ ਕਿ ਪੁਲਿਸ ਆਪਣੀ ਕੀ ਕਾਰਵਾਈ ਕਰਦੀ ਹੈ।